ਇਹ ਪੜ੍ਹ ਸਤਿਗੁਰ ਦੀ ਬਾਣੀ ਬੰਦਿਆ, ਵਿੱਚ ਸੰਗਤ ਦੇ ਬਹਿ ਕੇ ਨਾਮ ਦੇ ਬੇੜੇ ਤੇ ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ ਚੜ੍ਹ ਜਾ
ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਪੜ੍ਹ ਸਤਿਗੁਰ ਦੀ ਬਾਣੀ ਬੰਦਿਆ, ਵਿੱਚ ਸੰਗਤ ਦੇ ਬਹਿ ਕੇ ਨਾਮ ਦੇ ਬੇੜੇ ਤੇ ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਇਹ ਨਾਲ ਸਬੱਬਾ ਮਿਲਿਆ ਤੈਨੂੰ ਜਨਮ ਅਮੋਲਕ ਹੀਰਾ, ਨਾਲ ਸਬੱਬਾ ਮਿਲਿਆ ਤੈਨੂੰ ਜਨਮ ਅਮੋਲਕ ਹੀਰਾ।
ਨਾਲ ਸਬੱਬਾ ਮਿਲਿਆ ਤੈਨੂੰ ਜਨਮ ਅਮੋਲਕ ਹੀਰਾ, ਨਾਲ ਸਬੱਬਾ ਮਿਲਿਆ ਤੈਨੂੰ ਜਨਮ ਅਮੋਲਕ ਹੀਰਾ।
ਮਨ ਮੰਦਰ ਦੇ ਅੰਦਰ ਝਾਤੀ ਮਾਰ ਵੇਖ ਕੇ ਵੀਰਾ, ਮਨ ਮੰਦਰ ਦੇ ਅੰਦਰ ਝਾਤੀ ਮਾਰ ਵੇਖ ਕੇ ਵੀਰਾ।
ਮਨ ਮੰਦਰ ਦੇ ਅੰਦਰ ਝਾਤੀ ਮਾਰ ਵੇਖ ਕੇ ਵੀਰਾ, ਮਨ ਮੰਦਰ ਦੇ ਅੰਦਰ ਝਾਤੀ ਮਾਰ ਵੇਖ ਕੇ ਵੀਰਾ।
ਤੌਣ ਕੜਾ ਲਈ ਕਿਰਲੇ ਵਾਂਗੂ, ਤੌਣ ਕੜਾ ਲਈ ਕਿਰਲੇ ਵਾਂਗੂ ਬਹਿ ਗਿਆ ਰੱਬ ਭੁਲਾ ਕੇ ਨਾਮ ਦੇ ਬੇੜੇ ਤੇ ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਖੇਲਾਂ ਦੇ ਵਿੱਚ ਬਚਪਨ ਵਾਲੀ ਜੋ ਤੂੰ ਉਮਰ ਗੁਜ਼ਾਰੀ, ਖੇਲਾਂ ਦੇ ਵਿੱਚ ਬਚਪਨ ਵਾਲੀ ਜੋ ਤੂੰ ਉਮਰ ਗੁਜ਼ਾਰੀ।
ਖੇਲਾਂ ਦੇ ਵਿੱਚ ਬਚਪਨ ਵਾਲੀ ਜੋ ਤੂੰ ਉਮਰ ਗੁਜ਼ਾਰੀ, ਖੇਲਾਂ ਦੇ ਵਿੱਚ ਬਚਪਨ ਵਾਲੀ ਜੋ ਤੂੰ ਉਮਰ ਗੁਜ਼ਾਰੀ।
ਗਿਆ ਬਚਪਨ ਤੇ ਆਈ ਜਵਾਨੀ ਜੋਬਨ ਚੜ੍ਹੀ ਖੁਮਾਰੀ, ਗਿਆ ਬਚਪਨ ਤੇ ਆਈ ਜਵਾਨੀ ਜੋਬਨ ਚੜ੍ਹੀ ਖੁਮਾਰੀ।
ਗਿਆ ਬਚਪਨ ਤੇ ਆਈ ਜਵਾਨੀ ਜੋਬਨ ਚੜ੍ਹੀ ਖੁਮਾਰੀ, ਗਿਆ ਬਚਪਨ ਤੇ ਆਈ ਜਵਾਨੀ ਜੋਬਨ ਬੜੀ ਖੁਮਾਰੀ।
ਫਿਰ ਪਿੱਛੋਂ ਪਛਤਾਉਣਾ ਪੈਣਾ, ਫਿਰ ਪਿੱਛੋਂ ਪਛਤਾਉਣਾ ਪੈਣਾ, ਵੇਲਾ ਹੱਥੋਂ ਗਵਾ ਕੇ ਨਾਮ ਦੇ ਬੇੜੇ ਤੇ ਚੜ੍ਹ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ, ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ, ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ, ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਆਪਣਾ ਟੱਬਰ ਪਾਲਣ ਖਾਤਰ ਮਾਰੇ ਡਾਕੇ ਥਾਵੇਂ, ਆਪਣਾ ਟੱਬਰ ਪਾਲਣ ਖਾਤਰ ਮਾਰੇ ਡਾਕੇ ਥਾਵੇਂ।
ਆਪਣਾ ਟੱਬਰ ਪਾਲਣ ਖਾਤਰ ਮਾਰੇ ਡਾਕੇ ਥਾਵੇਂ, ਆਪਣਾ ਟੱਬਰ ਪਾਲਣ ਖਾਤਰ ਮਾਰੇ ਡਾਕੇ ਥਾਵੇਂ।
ਏ ਆਪਣਾ ਘਰ ਵਸਾਵਣ ਖਾਤਰ ਲੱਖਾਂ ਘਰ ਉਜਾੜੇ, ਆਪਣਾ ਘਰ ਵਸਾਵਣ ਖਾਤਰ ਲੱਖਾਂ ਹੀ ਘਰ ਉਜਾੜੇ।
ਆਪਣਾ ਘਰ ਵਸਾਵਣ ਖਾਤਰ ਲੱਖਾਂ ਘਰ ਉਜਾੜੇ, ਆਪਣਾ ਘਰ ਵਸਾਵਣ ਖਾਤਰ ਲੱਖਾਂ ਘਰ ਉਜਾੜੇ।
ਪੁੰਨ ਪਾਪ ਦਾ ਲੇਖਾ ਹੋਣਾ, ਪੁੰਨ ਪਾਪ ਦਾ ਲੇਖਾ ਹੋਣਾ, ਧਰਮ ਰਾਜ ਕੋਲ ਜਾ ਕੇ ਨਾਮ ਦੇ ਬੇੜੇ ਤੇ। ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ, ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ, ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ, ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਕੌੜੇ ਤੁੰਬੇ ਜੋ ਤੂੰ ਬੀਜੇ ਕਿੱਥੋਂ ਪਾਲਦਾ ਦਾਖਾਂ, ਕੌੜੇ ਤੁੰਬੇ ਜੋ ਤੂੰ ਬੀਜੇ ਕਿੱਥੋਂ ਪਾਲਦਾ ਦਾਖਾਂ।
ਕੌੜੇ ਤੁੰਬੇ ਜੋ ਤੂੰ ਬੀਜੇ ਕਿੱਥੋਂ ਪਾਲਦਾ ਦਾਖਾਂ, ਕੌੜੇ ਤੁੰਬੇ ਜੋ ਤੂੰ ਬੀਜੇ ਕਿੱਥੋਂ ਪਾਲਦਾ ਦਾਖਾਂ।
ਤੇਰੇ ਉਲਟ ਗਵਾਹੀ ਦੇਣੀ 24,000 ਸਵਾਸਾਂ, ਤੇਰੇ ਉਲਟ ਗਵਾਹੀ ਦੇਣੀ 24,000 ਸਵਾਸਾਂ।
ਤੇਰੇ ਉਲਟ ਗਵਾਹੀ ਦੇਣੀ 24,000 ਸਵਾਸਾਂ, ਤੇਰੇ ਉਲਟ ਗਵਾਹੀ ਦੇਣੀ 24,000 ਸਵਾਸਾਂ।
ਇਹ ਪੁੰਨ ਪਾਪ ਦਾ ਲੇਖਾ ਹੋਣਾ, ਪੁੰਨ ਪਾਪ ਦਾ ਲੇਖਾ ਹੋਣਾ, ਮਹਾਰਾਜ ਕੋਲ ਜਾ ਕੇ ਨਾਮ ਦੇ ਬੇੜੇ ਤੇ। ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ, ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ, ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ, ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਗੁਰੂ ਜਿਨ੍ਹਾਂ ਨੂੰ ਮਿਲ ਜਾਂਦਾ ਏ ਮਿਲ ਜਾਂਦੀ ਜੇ ਜੁਗਤੀ, ਏ ਗੁਰੂ ਜਿਨ੍ਹਾਂ ਨੂੰ ਮਿਲ ਜਾਂਦਾ ਏ ਮਿਲ ਜਾਂਦੀ ਜੇ ਜੁਗਤੀ।
ਗੁਰੂ ਜਿਨ੍ਹਾਂ ਨੂੰ ਮਿਲ ਜਾਂਦਾ ਏ, ਮਿਲ ਜਾਂਦੀ ਜੇ ਜੁਗਤੀ। ਗੁਰੂ ਜਿਨ੍ਹਾਂ ਨੂੰ ਮਿਲ ਜਾਂਦਾ ਏ, ਮਿਲ ਜਾਂਦੀ ਜੇ ਜੁਗਤੀ।
ਇਹ ਸਾਧ ਸੰਗਤ ਦੇ ਚਰਨ ਪਰਸ ਕੇ ਹੋ ਜਾਂਦੀ ਜੇ ਮੁਕਤੀ। ਸਾਧ ਸੰਗਤ ਦੇ ਚਰਨ ਪਰਸ ਕੇ ਹੋ ਜਾਂਦੀ ਜੇ ਮੁਕਤੀ।
ਸਾਧ ਸੰਗਤ ਦੇ ਚਰਨ ਪਰਸ ਕੇ ਹੋ ਜਾਂਦੀ ਜੇ ਮੁਕਤੀ। ਸਾਧ ਸੰਗਤ ਦੇ ਚਰਨ ਪਰਸ ਕੇ ਹੋ ਜਾਂਦੀ ਜੇ ਮੁਕਤੀ।
ਇਹ ਸਤ ਗੁਰਾਂ ਦੇ ਲੱਗ ਜੋ ਚਰਨੀ, ਸਤ ਗੁਰਾਂ ਦੇ ਲੱਗ ਜੋ ਚਰਨੀ, ਗਿੱਲ ਇਹ ਗੱਲ ਕਹਿ ਕੇ ਨਾਮ ਦੇ ਬੇੜੇ ਤੇ ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ, ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ, ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ, ਚੜ ਜਾ ਵਾਹਿਗੁਰੂ ਕਹਿ ਕੇ ਨਾਮ ਦੇ ਬੇੜੇ ਤੇ।
ਵਾਹ।